ਹਾਂਜੀ, ਸਤਿ ਸ਼੍ਰੀ ਅਕਾਲ। ਆਸ ਆ ਭਾਈ ਤੁਸੀਂ ਸਾਰੇ ਰਾਜੀ ਖੁਸ਼ੀ ਹੋਵੋਗੇ। ਜਿਵੇਂ ਤੁਹਾਨੂੰ ਪਤਾ, ਆਪਾਂ ਹਰ ਐਤਵਾਰ ਤੁਹਾਡੇ ਲਈ ਇੱਕ ਪੇਪਰ ਦੇ ਲੈਵਲ ਦਾ ਟੈਸਟ ਤਿਆਰ ਕਰਦੇ ਹੁੰਦੇ ਆ। ਇਸ ਵਾਰ ਵੀ ਕੀਤਾ ਗਾ। ਤੇ ਜਿਹੜੀ ਇਹਦੀ ਪੰਜਾਬੀ ਆ, ਉਹ ਤੁਹਾਨੂੰ ਚੈਨਲ ਦੇ ਡਿਸਕ੍ਰਿਪਸ਼ਨ ਦੇ ਵਿੱਚ ਮਿਲ ਜਾਣੀ ਆ, ਉਹਦੇ ਵਿੱਚੋਂ ਪੰਜਾਬੀ ਦੇਖ ਕੇ ਮਿਲਾ ਲਿਓ। ਤੇ ਉਵੇਂ ਆਪਾਂ ਪਹਿਲਾਂ ਤੁਹਾਨੂੰ ਟਰਾਇਲ ਪੈਰਾ ਬੋਲਦੇ ਆ, ਜਿਹਦੇ ਨਾਲ ਤੁਹਾਡਾ ਹੱਥ ਜਿਹਾ ਚੱਲ ਪਏ, ਤੇ ਉਸ ਤੋਂ ਬਾਅਦ ਫਿਰ ਤੁਹਾਨੂੰ ਆਪਾਂ ਪ੍ਰੋਪਰ ਪੈਰੇ ਬੋਲਾਂਗੇ। ਢਾਈ ਮਿੰਟ ਦਾ ਪੈਰਾ, ਫਿਰ ਦੋ ਮਿੰਟ ਖਾਲੀ ਵੀਡੀਓ ਚੱਲੂ, ਜਿਹਦੇ ਤੁਸੀਂ ਆਪਦਾ ਪੈਰਾ ਰੀਡ ਕਰੋਗੇ, ਪੜ੍ਹੋਗੇ, ਤੇ ਫਿਰ ਉਸ ਤੋਂ ਬਾਅਦ ਢਾਈ ਮਿੰਟਾਂ ਦੀ ਫੇਰ ਚੱਲੂਗੀ। ਤੇ ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਆ ਕਰੋ ਤਾਂ ਜੋ ਸਾਰੇ ਕਰ ਲਿਆ ਕਰਨ। ਤੇ ਚਲੋ ਆਪਾਂ ਜ਼ਿਆਦਾ ਸਮਾਂ ਬਰਬਾਦ ਨਾ ਕਰਦੇ ਹੋਏ ਤੇ ਆਪਾਂ ਤੁਹਾਡਾ ਟਰਾਇਲ ਪੈਰਾ ਬੋਲਣ ਲੱਗਦੇ ਹਾਂ। ਰੈਡੀ ਹੋ ਜਾਓ ਪੈਰੇ ਲਈ। ਰੈਡੀ। ਮੈਂ ਦੋ ਵਾਰ ਬੇਨਜ਼ੀਰ ਭੁੱਟੋ ਨੂੰ ਵੀ ਮਿਲਿਆ ਸੀ ਡੰਡੀ। ਉਹਨਾਂ ਨੂੰ ਭਾਰਤ ਵਿੱਚ ਬਹੁਤੀ ਦਿਲਚਸਪੀ ਨਹੀਂ ਸੀ ਅਤੇ ਇਸ ਤੋਂ ਇਲਾਵਾ ਭਾਰਤ ਅਤੇ ਇਸ ਦੇ ਇਤਿਹਾਸ ਬਾਰੇ ਉਸ ਦਾ ਗਿਆਨ ਸੀਮਤ ਸੀ ਡੰਡੀ। ਹਾਲਾਂਕਿ ਉਹ ਆਪਣੀ ਗੱਲਬਾਤ ਵਿੱਚ ਬਹੁਤ ਸਪਸ਼ਟ ਅਤੇ ਸਮਝਦਾਰ ਸੀ ਡੰਡੀ। ਉਹ ਹਮੇਸ਼ਾ ਆਪਣੇ ਪਤੀ ਦੀ ਤਾਰੀਫ਼ ਕਰਦੀ ਸੀ, ਭਾਵੇਂ ਕੋਈ ਉਸ ਬਾਰੇ ਕੁਝ ਵੀ ਕਹੇ ਡੰਡੀ। ਲਓ ਜੀ, ਟਰਾਇਲ ਪੈਰਾ ਤੁਹਾਡਾ ਬੋਲਿਆ ਗਿਆ ਤੇ ਆਪਾਂ ਹੁਣ ਤੁਹਾਨੂੰ ਪ੍ਰੋਪਰ ਪੈਰਾ ਬੋਲਣ ਲੱਗਦੇ ਹਾਂ, ਤੇ ਉਹਦੇ ਲਈ ਤੁਸੀਂ ਹੁਣ ਰੈਡੀ ਹੋ ਜਾਓ। ਰੈਡੀ। ਮਾਂ ਮੈਨੂੰ ਬਚਾ ਲਓ, ਤਕਲੀਫ ਭਰੀ ਆਵਾਜ਼ ਵਿੱਚ ਸਿਸਕ ਰਹੀ ਸੀ ਲੜਕੀ ਡੰਡੀ। ਬੁਖਾਰ ਜ਼ੋਰਾਂ ਉੱਤੇ ਡੰਡੀ। ਦੋ ਦਿਨ ਤੋਂ ਸਖਤ ਬੁਖਾਰ ਡੰਡੀ। ਲੜਕੀ ਨੂੰ ਮਾਂ ਪਾਣੀ ਪਿਲਾਉਂਦੀ ਪਰ ਕੁਝ ਵੀ ਅੰਦਰ ਨਾ ਜਾਂਦਾ ਡੰਡੀ। ਮਾਂ ਬਚਾ ਲਓ ਮੈਨੂੰ। ਵਾਰ-ਵਾਰ ਇਹ ਤੜਪਮਈ ਟੁੱਟਦੀ ਆਵਾਜ਼ ਮਾਂ ਦੇ ਹਿਰਦੇ ਨੂੰ ਹਿਲਾ ਕੇ ਰੱਖ ਦਿੰਦੀ ਡੰਡੀ। ਮਾਂ ਨੂੰ ਦੋ ਦਿਨਾਂ ਤੋਂ ਮਜ਼ਦੂਰੀ ਨਹੀਂ ਸੀ ਮਿਲੀ ਡੰਡੀ। ਤੇਜ਼ ਬਾਰਿਸ਼ ਹੋ ਰਹੀ ਸੀ ਕਈਆਂ ਦਿਨਾਂ ਤੋਂ ਡੰਡੀ। ਮਾਂ ਦਾ ਪਤੀ ਦੋ ਸਾਲ ਪਹਿਲਾਂ ਮਜ਼ਦੂਰੀ ਕਰਦਾ ਹੋਇਆ ਇੱਕ ਛੱਤ ਦੇ ਡਿੱਗਣ ਨਾਲ ਮਲਬੇ ਥੱਲੇ ਆ ਕੇ ਮਰ ਗਿਆ ਸੀ ਡੰਡੀ। ਮਾਂ ਮੈਨੂੰ ਬਚਾ ਲਓ। ਇਹ ਆਵਾਜ਼ ਮਾਂ ਦੇ ਚੈਨ ਨੂੰ ਛੱਲਣੀ-ਛੱਲਣੀ ਕਰ ਦਿੰਦੀ ਡੰਡੀ। ਉਹ ਸੋਚਦੀ ਹੁਣ ਕੀ ਕਰਾਂ ਪ੍ਰਸ਼ਨ ਚਿੰਨ੍ਹ। ਸੂਰਜ ਦੀ ਲਾਲੀ ਗੁੰਮ ਚੁੱਕੀ ਸੀ ਡੰਡੀ। ਮਾਂ ਬਚਾ ਲਓ। ਉਹ ਆਪਣੀ ਬੱਚੀ ਨੂੰ ਪਿਆਰ-ਦੁਲਾਰ ਕਰਦੀ ਡੰਡੀ। ਪਿਆਰ-ਦੁਲਾਰ ਦੀ ਇੱਥੇ ਜ਼ਰੂਰਤ ਕੀ ਸੀ ਪ੍ਰਸ਼ਨ ਚਿੰਨ੍ਹ। ਫਿਰ ਕੁਝ ਸੋਚਣ ਤੋਂ ਬਾਅਦ ਕਿਹਾ ਬੇਟੀ ਮੈਂ ਤੇਰੇ ਲਈ ਦਵਾਈ ਲੈ ਕੇ ਆਉਂਦੀ ਹਾਂ ਡੰਡੀ। ਉਸ ਨੇ ਮਨ ਹੀ ਮਨ ਤਰਕੀਬ ਸੋਚੀ ਡੰਡੀ। ਸ਼ਾਮ ਸੰਘਣੀ ਹੋ ਚੁੱਕੀ ਸੀ ਡੰਡੀ। ਉਸ ਨੇ ਇੱਧਰ-ਉੱਧਰ ਵੇਖਿਆ ਡੰਡੀ। ਕੌਣ ਉਸ ਨੂੰ ਉਧਾਰ ਦੇਵੇਗਾ ਪ੍ਰਸ਼ਨ ਚਿੰਨ੍ਹ। ਨਾ ਡਾਕਟਰ ਨਾ ਕੋਈ ਹੋਰ ਡੰਡੀ। ਫਿਰ ਤਰਕੀਬ ਲਗਾਈ ਡੰਡੀ। ਰਾਤ ਨੂੰ ਦੁਕਾਨਾਂ ਬੰਦ ਹੋਣ ਲੱਗੀਆਂ ਡੰਡੀ। ਦੂਰ ਤੋਂ ਵੇਖਿਆ ਅਤੇ।
ਹਾਂਜੀ, ਟਾਈਮ ਪੂਰਾ ਹੋਣ ਵਾਲਾ ਤੁਹਾਡਾ, ਰੈਡੀ ਹੋ ਜਾਓ ਹੁਣ। ਰੈਡੀ। ਪੰਜਾਬੀ ਸੱਭਿਆਚਾਰ ਆਪਣੇ ਵਿਅਕਤੀਗਤ ਅਤੇ ਭਾਈਚਾਰਕ ਰਵਾਇਤਾਂ ਲਈ ਪ੍ਰਸਿੱਧ ਹੈ ਡੰਡੀ। ਇਹੋ ਜਿਹੀ ਹੀ ਇੱਕ ਰਵਾਇਤ ਹੈ ਚੁੱਲ੍ਹੇ ਨਿਉਂਦੇ ਦੀ, ਜੋ ਪੰਜਾਬੀ ਵਿਆਹਾਂ ਦੀ ਆਪਸੀ ਸਾਂਝ ਅਤੇ ਮਿਲਵਰਤਨ ਦਾ ਪ੍ਰਤੀਕ ਹੈ ਡੰਡੀ। ਸਮੂਹਿਕ ਜੀਵਨ ਦੀ ਰੌਣਕ ਬਣੀ ਇਹ ਪਰੰਪਰਾ ਅੱਜ ਆਧੁਨਿਕਤਾ ਦੀ ਝਲਕ ਵਿੱਚ ਲਗਭਗ ਅਲੋਪ ਹੁੰਦੀ ਜਾ ਰਹੀ ਹੈ ਡੰਡੀ। ਪੁਰਾਤਨ ਸਮਿਆਂ ਵਿੱਚ ਜਦੋਂ ਵੀ ਕਿਸੇ ਪਿੰਡ ਜਾਂ ਪਰਿਵਾਰ ਵਿੱਚ ਵਿਆਹ ਹੁੰਦਾ ਤਾਂ ਸਮੂਹ ਭਾਈਚਾਰੇ, ਰਿਸ਼ਤੇਦਾਰਾਂ ਅਤੇ ਆਂਢ-ਗੁਆਂਢ ਨੂੰ ਚੁੱਲ੍ਹੇ ਨਿਉਂਦੇ ਦਾ ਸੱਦਾ ਭੇਜਿਆ ਜਾਂਦਾ ਡੰਡੀ। ਜਿਸ ਪਰਿਵਾਰ ਨੂੰ ਇਹ ਸੱਦਾ ਮਿਲਦਾ, ਉਹ ਸਾਰਾ ਪਰਿਵਾਰ ਆਪਣੇ ਘਰ ਦਾ ਚੁੱਲ੍ਹਾ ਚੌਂਕਾ ਬੰਦ ਕਰ ਵਿਆਹ ਵਾਲੇ ਘਰ ਵਿੱਚ ਹੀ ਖਾਣ-ਪੀਣ ਕਰਦਾ ਅਤੇ ਕੰਮਕਾਜ ਵਿੱਚ ਹੱਥ ਵਟਾਉਂਦਾ ਡੰਡੀ। ਇਹ ਰਵਾਇਤ ਨਾ ਕੇਵਲ ਵਿਅਕਤੀਗਤ ਸੰਬੰਧਾਂ ਨੂੰ ਮਜ਼ਬੂਤ ਕਰਦੀ, ਬਲਕਿ ਵਿਆਹ ਦੀਆਂ ਤਿਆਰੀਆਂ ਵਿੱਚ ਯੋਗਦਾਨ ਵੀ ਪਾਉਂਦੀ ਡੰਡੀ। ਇਹ ਰਸਮ ਤਹਿਤ ਸੱਜਣ ਸੰਬੰਧੀ ਆਪਣੇ ਘਰੋਂ ਆਟਾ, ਦਾਲ, ਚੌਲ, ਗੁੜ, ਘਿਓ ਅਤੇ ਹੋਰ ਲੋੜੀਂਦੀਆਂ ਵਸਤੂਆਂ ਲੈ ਕੇ ਆਉਂਦੇ, ਜੋ ਕਿ ਵਿਆਹ ਸ਼ਗਨ ਦੀਆਂ ਰਸਮਾਂ ਵਿੱਚ ਵਰਤੀਆਂ ਜਾਂਦੀਆਂ ਡੰਡੀ। ਇਹ ਪੰਜਾਬੀ ਸੱਭਿਆਚਾਰ ਦੀ ਉਹ ਰਵਾਇਤ ਸੀ ਜਿੱਥੇ ਭਾਈਚਾਰਕ ਸਹਿਯੋਗ ਦੀ ਮਹਿਕ ਵੀ ਹੁੰਦੀ ਡੰਡੀ। ਚੁੱਲ੍ਹੇ ਨਿਉਂਦੇ ਦੌਰਾਨ ਪਰਿਵਾਰ ਦੇ ਮਰਦ ਪਹਿਲਾਂ ਭੋਜਨ ਕਰਦੇ ਅਤੇ ਔਰਤਾਂ ਉਹਨਾਂ ਤੋਂ ਬਾਅਦ ਡੰਡੀ। ਭੋਜਨ ਸਧਾਰਨ ਪਰ ਪਰੰਪਰਾਵਾਦੀ ਹੁੰਦਾ ਡੰਡੀ। ਇਹ ਸਾਰਾ ਖਾਣ-ਪੀਣ ਖੁੱਲ੍ਹੇ ਮਨ ਅਤੇ ਪਿਆਰ ਮੁਹੱਬਤ ਨਾਲ ਵਰਤਾਇਆ ਜਾਂਦਾ ਡੰਡੀ। ਖਾਣੇ ਸਮੇਂ ਪਰੋਸਣ।